ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ on air. ਇਸ ਵੇਲੇ ਦੀ ਵੱਡੀ ਖਬਰ ਪੰਜਾਬ ਤੇ ਦਿੱਲੀ ਦੋਵਾਂ ਪਾਸਿਆਂ ਤੋਂ ਸਾਹਮਣੇ ਆ ਰਹੀ ਹੈ, ਕਿਉਂਕਿ ਜੇ ਪੰਜਾਬ ਦੀ ਗੱਲ ਕਰੀ ਜਾਵੇ ਤਾਂ ਉੱਥੇ ਬਜਟ ਸੈਸ਼ਨ ਦਾ ਅੱਜ ਤੀਜਾ ਦਿਨ ਹੈ ਤੇ ਕੱਲ ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾਵੇਗਾ। ਕੀ ਕੁਝ ਖਾਸ ਰਹੇਗਾ, ਇਸ ਤੇ ਗੱਲਬਾਤ ਕਰਾਂਗੇ, ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਵੀ ਅੱਜ vidhansabha ਦੇ ਵਿੱਚ ਬੀਜੇਪੀ ਵੱਲੋਂ ਬਜਟ ਪੇਸ਼ ਕੀਤਾ ਜਾਵੇਗਾ। ਇਹਨਾਂ ਦੋਵੇਂ ਹੀ ਅਹਿਮ ਖਬਰਾਂ ਨੂੰ ਲੈ ਕੇ ਸਾਡੇ ਸਹਿ ਸੰਪਾਦਕ ਬਲਜੀਤ ਸਿੰਘ ਮਰਵਾਹਾ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਦੋਵਾਂ ਪਾਸਿਆਂ ਤੇ ਕੀ ਕੁਝ ਖਾਸ ਰਹਿ ਸਕਦਾ ਹੈ, ਕਿਉਂਕਿ ਦੋਵਾਂ ਪਾਸਿਆਂ ਤੇ ਹੀ ਅੱਡੀ ਚੋਟੀ ਦਾ ਜ਼ੋਰ ਲੱਗੇਗਾ। ਦਿੱਲੀ ਦੇ ਵਿੱਚ ਕੀ ਕੁਝ ਪੇਸ਼ ਹੋਵੇਗਾ, ਉਸ ਦੇ ਆਧਾਰ ਤੇ ਹੀ ਕੁਝ ਨਾ ਕੁਝ ਪੰਜਾਬ ਦੇ ਵਿੱਚ ਵੀ ਵੇਖਣ ਨੂੰ ਮਿਲ ਸਕਦਾ ਹੈ। ਜੀ ਮਰਵਾਹਾ ਜੀ।
ਬਿਲਕੁਲ, ਇਹ ਦਿੱਲੀ ਵਾਲਾ ਬਜਟ ਜੇ ਆਪਾਂ ਪੰਜਾਬ ਨਾਲ ਇਹਨੂੰ ਪੈਰਲਲ ਲੈ ਕੇ ਚੱਲੀਏ ਤਾਂ ਇੰਪੋਰਟੈਂਟ ਕਿਉਂ ਹੈ, ਜ਼ਰੂਰੀ ਕਿਉਂ ਹੈ? ਕਿਉਂ? ਕਿਉਂਕਿ ਦਸ ਸਾਲ ਜਾਂ ਉਸ ਤੋਂ ਵੀ ਵੱਧ ਸਮਾਂ ਦਿੱਲੀ 'ਚ ਆਪ ਦੀ ਸਰਕਾਰ ਨੇ ਰਾਜ ਕੀਤਾ ਸੀਗਾ। ਜੋ ਉਹਨਾਂ ਨੇ ਕਹਿ ਲਓ ਵੀ ਫਾਈਨੈਂਸ਼ੀਅਲ ਬਜਟ ਉਹ ਉਹਨਾਂ ਦੇ ਟਾਈਮ ਦੇ ਵਿੱਚ ਆਉਂਦੇ ਰਹੇ, ਉਹ ਕਿੰਨੇ ਕੁ ਕਾਰਾਗਾਰ ਸੀਗੇ, ਇਹਦੇ ਖੁਲਾਸੇ ਅੱਜ ਆਪਾਂ ਕਹੀਏ ਵੀ ਜਿਹੜੇ ਦਿੱਲੀ ਦੇ ਵਿੱਤ ਮੰਤਰੀ ਨੇ ਜਾਂ ਮੁੱਖ ਮੰਤਰੀ ਦਿੱਲੀ ਨੇ ਰੇਖਾ ਗੁਪਤਾ, ਉਹਨਾਂ ਵੱਲੋਂ ਕੀਤੇ ਜਾਣਗੇ।
ਜੀ। ਹਾਂ।
ਇੱਕ ਚੀਜ਼ ਨੂੰ ਆਪਾਂ ਲੈ ਕੇ ਚੱਲੀਏ ਕਿ ਪੰਜਾਬ ਦੇ ਵਿੱਚ ਬਾਰ-ਬਾਰ ਜੋ ਗੱਲਾਂ ਉੱਠ ਰਹੀਆਂ ਨੇ, ਅੱਜ ਜਿਹੜੇ ਵਿਰੋਧੀ ਧਿਰ ਦੇ ਪੰਜਾਬ ਦੇ ਵਿਧਾਇਕ ਨੇ ਉਹ ਵੀ ਇਹ ਚੀਜ਼ ਕਹਿ ਰਹੇ ਨੇ ਕਿ ਗੱਲ ਉੱਠਦੀ ਸੀਗੀ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦੀ ਜਾਂ ਕਿਸਾਨਾਂ ਨੂੰ ਕੋਈ ਆਰਥਿਕ ਲਾਭ ਦੇਣ ਦੀ। ਹੁਣ ਦਿੱਲੀ ਦੀ ਗੱਲ ਕਰੋ, ਦਿੱਲੀ 'ਚ ਕਹਿੰਦੇ ਵੀ ਸਰਕਾਰ ਬਣੇ ਨੂੰ ਹਾਲੇ ਮੋਟੇ ਤੌਰ ਤੇ ਦੇਖੀਏ ਦੋ ਮਹੀਨੇ ਵੀ ਨਹੀਂ ਹੋਏ ਤੇ ਉਹਨਾਂ ਨੇ ਔਰਤਾਂ ਨੂੰ ਪੈਸੇ ਦੇਣੇ ਸ਼ੁਰੂ ਵੀ ਕਰ ਦਿੱਤੇ ਨੇ।
ਬਿਲਕੁਲ। ਜੀ ਜੀ।
ਤੇ ਇੱਥੇ ਸਾਡੇ ਪੰਜਾਬ ਦੇ ਜਿਹੜੇ ਮੰਤਰੀ ਨੇ, ਆਪਣਾ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ, ਕਹਿੰਦੇ ਜੀ ਗਰੰਟੀ ਦਿੱਤੀ ਹੋਈ ਹੈ, ਪੂਰੀ ਕਰਾਂਗੇ, ਪੂਰੀ ਕਰਾਂਗੇ। ਵੀ ਤਿੰਨ ਸਾਲ ਦਾ ਸਮਾਂ ਲੰਘ ਗਿਆ, ਤਿੰਨ ਸਾਲਾਂ 'ਚ ਪੂਰੀ ਨਹੀਂ ਹੋਈ ਤੇ ਅਗਲੇ ਦੋ ਸਾਲਾਂ 'ਚ ਤੁਸੀਂ ਕਰ ਲਓਗੇ, ਨੇੜੇ ਜਾ ਕੇ ਇਹਨਾਂ ਨੂੰ ਕਰਨਾ ਵੀ ਪਏਗਾ।
ਹੂੰ ਹੂੰ
ਆਪਾਂ ਪੈਰਲਲ ਲੈ ਕੇ ਚੱਲ ਰਹੇ ਵੀ ਆਪ ਨੇ ਕੀ ਕੀਤਾ ਹੈ ਪੰਜਾਬ 'ਚ, ਭਾਜਪਾ ਜਦੋਂ ਬਣੀ ਹੈ ਉਹ ਕੀ ਕਰ ਰਹੀ ਹੈ।
ਜੀ।
ਹਾਲਾਂਕਿ ਪੰਜਾਬ ਦਾ ਬਜਟ ਕੱਲ੍ਹ ਆਉਣਾ ਹੈ, ਪਰ ਸਵਾਲ ਉਹੀ ਹੈ ਕਿ ਜਿਵੇਂ ਕਿਸਾਨੀ ਦੀ ਵਾਰ-ਵਾਰ ਗੱਲ ਉੱਠ ਰਹੀ ਹੈ, ਕਿਸਾਨਾਂ ਨੂੰ ਤੁਸੀਂ ਕੀ ਫਾਈਨੈਂਸ਼ੀਅਲ ਰਾਹਤ ਦੇਣ ਜਾ ਰਹੇ ਹੈਗੇ ਹੋ, ਇਹ ਬੜੀ ਚਰਚਾ ਹੋਏਗੀ। ਔਰ ਦਿੱਲੀ ਦੇ ਬਜਟ ਦੇ ਵਿੱਚ ਤੁਸੀਂ ਇਹੀ ਗੱਲ ਲੈ ਕੇ ਚੱਲੋ ਕਿ ਦਿੱਲੀ ਦੇ ਵਿਕਾਸ ਦੀ ਗੱਲ ਕਰਦੇ ਸੀਗੇ, ਖਾਸ ਕਰ ਐਜੂਕੇਸ਼ਨ ਸਿਸਟਮ ਦੀ ਗੱਲ ਕਰਦੇ ਸੀਗੇ, ਹੈਲਥ ਸਿਸਟਮ ਦੀ ਗੱਲ ਕਰਦੇ ਸੀ, ਪੰਜਾਬ ਦੇ ਵਿੱਚ ਤੁਸੀਂ ਹੋਰ ਕੀ ਦਿੱਲੀ ਦੀ ਤਰਜ਼ ਤੇ ਪੰਜਾਬ ਤੁਸੀਂ ਆਮ ਕਲੀਨਿਕ ਬਣਾਤੇ, ਦਿੱਲੀ ਦੀ ਤਰਜ਼ ਤੇ ਤੁਸੀਂ ਪੰਜਾਬ ਦੇ ਵਿੱਚ ਮੈਰੀਟੋਰੀਅਸ ਸਕੂਲ ਜਿਹੜੇ ਸਕੂਲ ਆਫ ਐਮੀਨੈਂਸ ਜਿਹੜੇ ਬਣਾਤੇ ਨੇ। ਹਾਲਾਂਕਿ ਕਿਹਾ ਇਹ ਜਾਂਦਾ ਕਿ ਜਿਹੜੇ ਕੈਪਟਨ ਸਰਕਾਰ 'ਚ ਮੈਰੀਟੋਰੀਅਸ ਸਕੂਲ ਬਣੇ ਸੀ ਉਹੀ ਸਕੂਲ ਆਫ ਐਮੀਨੈਂਸ ਬਣ ਗਏ ਨੇ। ਸੋ ਇਹ ਇਹ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ, ਕਿਉਂਕਿ ਅੱਜ ਇੱਥੇ ਦਿੱਲੀ ਦੇ ਵਰਕੇ ਖੋਲੇ ਜਾਣਗੇ ਪੁਰਾਣੇ ਬਜਟਾਂ ਦੇ, ਉੱਥੇ ਕੱਲ ਨੂੰ ਪੰਜਾਬ ਦਾ ਮਿਲਾਨ ਕੁਦਰਤੀ ਤੌਰ ਤੇ ਕੀਤਾ ਜਾਏਗਾ ਕਿ ਇਹ ਕਿੰਨਾ ਕੁ ਵਧੀਆ ਇਹਨਾਂ ਦਾ ਚੱਲ ਰਿਹਾ ਸੀਗਾ। ਹਾਲਾਂਕਿ ਮਨੀਸ਼ ਸਿਸੋਦੀਆ ਕੱਲ ਪਹੁੰਚ ਗਏ ਨੇ ਚੰਡੀਗੜ੍ਹ, ਹਾਲਾਂਕਿ ਉਹ ਪਾਰਟੀ ਪ੍ਰਭਾਰੀ ਲਾਏ ਗਏ ਨੇ, ਪਰ ਜਿਵੇਂ ਦਿੱਲੀ ਸੀ ਡਿਪਟੀ ਸੀਐਮ ਰਹੇ ਨੇ, ਬਜਟ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ, ਕੀ ਉਹਦੇ ਵਿੱਚ ਉਹਨਾਂ ਦਾ ਕੋਈ ਯੋਗਦਾਨ ਰਹੇਗਾ, ਕੋਈ ਦੱਸਣਗੇ ਉਹ ਆਰਥਿਕ ਕਹੀਏ ਇਕਨੋਮਿਕਲ ਪਾਲਿਸੀਆਂ ਬਾਰੇ? ਸੋ ਇਹ ਬੜੀ ਦੇਖਣ ਵਾਲੀ ਚੀਜ਼ ਰਹੇਗੀ।
ਜੀ ਬਿਲਕੁਲ। ਤੇ ਜਿਵੇਂ ਮਰਵਾਹਾ ਜੀ ਕਿ ਰੇਖਾ ਗੁਪਤਾ ਜਿੱਥੇ ਉਹ ਦਿੱਲੀ ਦੇ ਸੀਐਮ ਨੇ, ਉੱਥੇ ਹੀ ਉਹਨਾਂ ਨੇ ਵਿੱਤ ਮੰਤਰੀ ਦਾ ਅਹੁਦਾ ਵੀ ਆਪ ਹੀ ਸੰਭਾਲਿਆ ਹੋਇਆ ਤੇ ਉਹੀ ਜਿਹੜੇ ਨੇ ਅੱਜ ਬਜਟ ਪੇਸ਼ ਕਰ ਰਹੇ ਨੇ। ਤੇ ਨਾਲ ਦੀ ਨਾਲ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਔਰਤਾਂ ਨੂੰ ਪੈਸੇ ਦੇਣੇ ਸ਼ੁਰੂ ਵੀ ਕਰਤੇ ਨੇ, ਤਾਂ ਦਿੱਲੀ ਵਾਸੀਆਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਦਿੱਲੀ ਵਾਸੀ ਦੀਆਂ ਨਜ਼ਰਾਂ ਬਜਟ ਤੇ ਲੱਗੀਆਂ ਹੋਈਆਂ ਨੇ ਕਿ ਕੀ ਕੁਝ ਪਿਟਾਰੇ ਦੇ ਵਿੱਚੋਂ ਨਿਕਲੇਗਾ। ਸੁਣਨ ਦੇ ਵਿੱਚ ਆ ਰਿਹਾ ਕਿ ਦਿੱਲੀ ਵਾਸੀਆਂ ਨੂੰ ਇਸ ਵਾਰ ਖੁਸ਼ ਕਰ ਦਿੱਤਾ ਜਾਏਗਾ।
ਬਿਲਕੁਲ, ਇਹ ਤੁਹਾਡੀ ਗੱਲ ਠੀਕ ਹੈ ਕਿ ਉਹ ਹਾਲਾਂਕਿ ਸਭ ਤੋਂ ਵੱਡੀ ਜਿਹੜੀ ਦਿੱਲੀ ਦੀ ਸਰਕਾਰ ਦੀ ਹੈ, ਭਾਜਪਾ ਦੀ ਜਿਹੜੀ ਉਸ ਟਾਈਮ ਦੀ ਗਰੰਟੀ ਸੀਗੀ ਔਰਤਾਂ ਨੂੰ ਪੈਸੇ ਦੇਣੇ, ਉਹ ਉਹਨਾਂ ਨੇ ਨਾਲ ਦੇ ਨਾਲ ਸ਼ੁਰੂ ਕਰ ਦਿੱਤੇ। ਇੱਥੇ ਇੰਨਾ ਲੰਮਾ ਸਮਾਂ ਬੀਤ ਗਿਆ ਸ਼ੁਰੂ ਨੂੰ ਹੋਏ। ਔਰ ਨੋ ਡਾਊਟ, ਚਲੋ ਇਹ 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 ਇੱਕ ਜਨਰਲ ਗੱਲ ਹੈ ਕਿ ਸਾਰੀਆਂ ਸਟੇਟਾਂ ਜਿਹੜੀਆਂ ਹੈਗੀਆਂ ਨੇ ਉਹ ਕਰਜ਼ਿਆਂ ਤੇ ਚੱਲਦੀਆਂ ਨੇ, ਪਰ ਜਿਹੜੇ ਆਪ ਦੀ ਸਰਕਾਰ ਦੇ ਪੰਜਾਬ ਦੇ ਵਿੱਚ ਰਿਕਾਰਡ ਬਣੇ ਕਰਜ਼ੇ ਲੈਣ ਦੇ, ਉਹਨਾਂ ਤੇ ਵਿਰੋਧੀ ਧਿਰ ਜ਼ਰੂਰ ਸਵਾਲ ਖੜੇ ਕਰਦੀ ਹੈ। ਹੁਣ ਭਾਵੇਂ ਤੁਸੀਂ ਬਿਜਲੀ ਦੇ ਬਿੱਲ ਮਾਫੀ ਲਓ, ਭਾਵੇਂ ਇੱਕ ਹਜ਼ਾਰ ਰੁਪਏ ਦੇਣ ਦੀ ਗੱਲ ਲਓ, ਤੇ ਭਾਵੇਂ ਹੋਰ ਕਿਸੇ ਤਰ੍ਹਾਂ ਦੀ ਜਿਹੜੀ ਆਰਥਿਕ ਰਿਆਇਤ ਲੋਕਾਂ ਨੂੰ ਦੇਣ ਦੀ ਗੱਲ ਲਓ। ਸੋ ਕਿਤੇ ਨਾ ਕਿਤੇ ਇਹ ਚੀਜ਼ ਹੁਣ ਦੇਖਣਾ ਵੀ ਪਏਗਾ ਮਾਨ ਸਰਕਾਰ ਨੂੰ, ਭਗਵੰਤ ਸਿੰਘ ਮਾਨ ਉਹਨਾਂ ਨੂੰ, ਹਰਪਾਲ ਸਿੰਘ ਚੀਮਾ ਉਹਨਾਂ ਨੂੰ, ਕਿ ਐਤਕੀ ਉਹ ਕਿੰਨਾ ਕੁ ਅਜਿਹਾ ਸੁਟੇਬਲ ਬਜਟ ਲੈ ਕੇ ਆਉਣ ਜਿਸ ਦੇ ਵਿੱਚ ਸੂਬੇ ਦੀ ਤਰੱਕੀ ਵੀ ਹੋਵੇ, ਵਿਕਾਸ ਵੀ ਹੋਵੇ, ਆਮਦਨ ਵੀ ਹੋਵੇ ਤੇ ਕਰਜ਼ੇ ਦਾ ਬੋਝ ਵੀ ਜਿਹੜਾ ਸਰਕਾਰ ਦੇ ਉੱਪਰ ਨਾ ਵਧੇ। ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਮਾਨ ਸਰਕਾਰ ਨੂੰ।
ਜੀ ਬਿਲਕੁਲ। ਤੇ ਮਰਵਾਹਾ ਜੀ, ਰੁਖ ਕਰਾਂਗੇ ਪੰਜਾਬ ਦੇ ਵੱਲ, ਕਿਉਂਕਿ ਪੰਜਾਬ ਦੇ ਵਿੱਚ ਵੀ ਬਜਟ ਸੈਸ਼ਨ ਚੱਲ ਰਿਹਾ ਤੇ ਕੱਲ੍ਹ ਨੂੰ ਬਜਟ ਪੇਸ਼ ਕੀਤਾ ਜਾਵੇਗਾ। ਦੋ ਦਿਨ ਹੰਗਾਮਾ ਭਰਪੂਰ ਰਿਹਾ, ਲਗਾਤਾਰ ਤੁਸੀਂ ਇਸ ਦੇ ਨਾਲ ਜੁੜੇ ਹੋਏ ਹੋ। ਅੱਜ ਕੀ ਕੁਝ ਖਾਸ ਰਹਿਣ ਵਾਲਾ ਹੈ ਤੇ ਕੀ ਅੱਜ ਵੀ ਬਜਟ ਦਾ ਪੂਰਾ ਜਿਹੜਾ ਬਜਟ ਸੈਸ਼ਨ ਹੈ, ਪੂਰਾ ਦਿਨ ਹੰਗਾਮਾ ਭਰਪੂਰ ਰਹਿ ਸਕਦਾ ਹੈ?
ਬਿਲਕੁਲ, ਸੈਸ਼ਨ ਤਾਂ ਹਾਲੇ ਅੱਜ ਕੱਲ੍ਹ ਜਿਹੜਾ ਤੀਸਰਾ ਦਿਨ ਹੋਏਗਾ ਬਜਟ ਸੈਸ਼ਨ ਦਾ, ਪਰ ਮੁੱਖ ਤੌਰ ਤੇ ਸਭ ਤੋਂ ਮਹੱਤਵਪੂਰਨ ਕੱਲ੍ਹ ਦਾ ਹੀ ਦਿਨ ਹੈ।
ਹੂੰ
ਅੱਜ ਜਿਵੇਂ ਆਪਣਾ ਸੈਸ਼ਨ ਸ਼ੁਰੂ ਤੋਂ ਪਹਿਲਾਂ ਸੰਦੀਪ ਜਾਖੜ ਨੇ, ਜਿਹੜੇ ਵਿਧਾਇਕ ਨੇ ਕਾਂਗਰਸ ਦੇ, ਉਹ ਜੋ ਆਪਣੇ ਸਾਰੇ ਵਿਚਾਰ ਰੱਖ ਕੇ ਗਏ ਨੇ, ਉਹ ਵੀ ਕਿਤੇ ਨਾ ਕਿਤੇ ਇਕਨੋਮਿਕਲ ਡਿਵੈਲਪਮੈਂਟ ਵੱਲ ਇਸ਼ਾਰਾ ਕਰ ਰਹੇ ਨੇ ਕਿ ਇਕਨੋਮਿਕਲ ਡਿਵੈਲਪਮੈਂਟ, ਆਰਥਿਕ ਵਿਕਾਸ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਹਾਲਾਂਕਿ ਜਿਹੜੇ ਇੱਕ ਜਨਰਲ ਟਾਕ ਜਿਹੜੀ ਹੋਈ ਹੈ ਸਾਡੀ ਜਿਹੜੀ ਸਰਕਾਰ ਦੇ ਪ੍ਰਤੀਨਿਧੀਆਂ ਨਾਲ, ਉਹ ਜ਼ਰੂਰ ਕਹਿ ਰਹੇ ਨੇ ਕਿ ਬਜਟ ਜਿਹੜਾ ਬਹੁ ਪੱਖੀ ਹੈਗਾ, ਹਰੇਕ ਪੱਖ ਦਾ, ਹਰੇਕ ਵਰਗ ਦਾ ਉਹਦੇ ਵਿੱਚ ਧਿਆਨ ਜਿਹੜਾ ਰੱਖਿਆ ਗਿਆ। ਔਰ ਸਭ ਤੋਂ ਜਿਹੜੀ ਗਰੰਟੀਆਂ ਦੀ ਗੱਲ ਜਦੋਂ ਕਰਦੇ ਆ ਵੀ ਕਦੋਂ ਪੂਰੀਆਂ ਹੋਣਗੀਆਂ, ਤੇ ਕਹਿ ਰਹੇ ਵੀ ਜ਼ਰੂਰ ਇਹ ਗਰੰਟੀਆਂ ਦਾ ਮਸੌਦਾ ਵੀ ਇਹਨਾਂ ਵਿੱਚ ਰੱਖ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਜਿਹੜੇ ਖੁਲਾਸੇ ਨੇ ਕੱਲ ਨੂੰ ਹੀ ਜਿਹੜੇ ਅਫੀਸ਼ੀਅਲ ਤੌਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਹਨਾਂ ਨੇ ਕਰਨੇ ਨੇ। ਪਰ ਸਵਾਲ ਇਹੀ ਹੈ ਕਿ ਵਿਰੋਧੀ ਧਿਰ ਹੈ ਜਿਹੜੀ, ਪ੍ਰਤਾਪ ਸਿੰਘ ਬਾਜਵਾ ਹੋਣੀ ਨੇ, ਵਿਰੋਧੀ ਧਿਰ ਦੇ ਨੇਤਾ ਨੇ, ਉਹ ਆਰਥਿਕ ਅੰਕੜੇ ਵੀ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੇਸ਼ ਕਰਨਗੇ ਕਿ ਪੰਜਾਬ ਦੀ ਹਾਲਾਤ ਕਿੱਦਾਂ ਦੇ ਜਿਹੜਾ ਹੋਏ ਪਏ ਨੇ। ਸੋ ਉਸ ਤੋਂ ਬਾਅਦ ਕਿੰਨਾ ਕੌਨਫੀਡੈਂਸ ਨਾਲ ਜਿਹੜੀ ਹੈ ਮਾਨ ਸਰਕਾਰ ਜਵਾਬ ਦਿੰਦੀ ਹੈ, ਦੇਖਣਾ ਹੋਏਗਾ।
ਜੀ ਮਰਵਾਹਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਦਰਸ਼ਕਾਂ ਨੂੰ ਦੱਸਿਆ ਕਿ ਆਖਿਰਕਾਰ ਕੀ ਕੁਝ ਅੱਜ ਦੇ ਦੌਰਾਨ ਅਹਿਮ ਰਹਿਣ ਵਾਲਾ। ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਦਿੱਲੀ ਤੇ ਪੰਜਾਬ ਦੋਵੇਂ ਥਾਵਾਂ ਤੇ ਜਿਹੜੀ ਸਿਆਸਤ ਹੈ ਉਸ ਦੇ ਵਿੱਚ ਗਰਮਾਹਟ ਰਹੇਗੀ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਤੀਜਾ ਦਿਨ ਅੱਜ ਕਹਿ ਸਕਦੇ ਆ ਬਜਟ ਸੈਸ਼ਨ ਦਾ, ਕਿਉਂਕਿ ਕੱਲ੍ਹ ਨੂੰ ਪੰਜਾਬ ਦਾ ਬਜਟ ਹੈ ਜਿਹੜਾ ਉਹ ਪੇਸ਼ ਕੀਤਾ ਜਾਵੇਗਾ। ਕੀ ਕੁਝ ਲੋਕਾਂ ਦੇ ਲਈ ਰੱਖਿਆ ਜਾਵੇਗਾ, ਕਿਉਂਕਿ ਦੋ ਸਾਲ ਮਹਿਜ਼ ਰਹਿ ਗਏ ਨੇ ਪੰਜਾਬ ਸਰਕਾਰ ਦੇ, ਤਾਂ ਜਾਂਦੀ ਜਾਂਦੀ ਸਰਕਾਰ ਗੱਫੇ ਦੇ ਕੇ ਜਾਂਦੀ ਹੈ, ਤਾਂ ਕੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਤਿੰਨ ਸਾਲਾਂ ਦੇ ਵਿੱਚ ਕੁਝ ਕਰ ਪਾਈ, ਨਹੀਂ ਕਰ ਪਾਈ, ਇਹ ਤਾਂ ਵੱਡੇ ਸਵਾਲ ਨੇ। ਪਰ ਦੋ ਸਾਲਾਂ ਦੇ ਦੌਰਾਨ ਕੀ ਕੁਝ ਅਹਿਮ ਕਰਨ ਵਾਲੀ ਹੈ, ਇਹ ਕੱਲ ਦਾ ਦਿਨ ਵੇਖਣ ਵਾਲਾ ਹੋਵੇਗਾ। ਪਰ ਉੱਥੇ ਹੀ ਦਿੱਲੀ ਦੀ ਸਰਕਾਰ ਨੇ, ਯਾਨੀ ਕਿ ਬੀਜੇਪੀ ਦੀ ਸਰਕਾਰ ਨੇ ਅੱਜ ਗੱਫੇ ਵੰਡਣੇ ਨੇ। ਔਰਤਾਂ ਦੇ ਲਈ ਰਾਸ਼ੀ ਲਾਗੂ ਕਰ ਦਿੱਤੀ ਗਈ ਹੈ, ਬਜ਼ੁਰਗਾਂ ਦੀ ਪੈਨਸ਼ਨ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ, ਹੋਰ ਵੀ ਬਹੁਤ ਸਾਰੇ ਐਲਾਨ ਨੇ ਜਿਹੜੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ। ਤੇ ਅੱਜ ਹੁਣ ਕੁਝ ਟਾਈਮ ਬਾਅਦ ਹੀ ਸਾਰੇ ਜਾਣੇ ਜਿਹੜੇ ਨੇ vidhansabha ਦੇ ਵਿੱਚ ਪਹੁੰਚਣਗੇ ਤੇ ਉਸ ਤੋਂ ਬਾਅਦ ਰੇਖਾ ਗੁਪਤਾ, ਜੋ ਕਿ ਦਿੱਲੀ ਦੇ ਸੀਐਮ ਨੇ ਤੇ ਖੁਦ ਉਹ ਵਿੱਤ ਮੰਤਰੀ ਦਾ ਅਹੁਦਾ ਵੀ ਉਹਨਾਂ ਨੇ ਸੰਭਾਲਿਆ ਹੋਇਆ, ਉਹ ਆਪ ਬਜਟ ਪੇਸ਼ ਕਰਨਗੇ। ਸੋ ਵੇਖਣ ਵਾਲਾ ਹੋਵੇਗਾ ਕਿ ਦਿੱਲੀ ਵਾਸੀਆਂ ਦੇ ਲਈ ਕੀ ਪਿਟਾਰਾ ਖੋਲੇਗੀ ਬੀਜੇਪੀ, ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਸਭ ਤੋਂ ਵੱਡੀ ਗੱਲ ਕਿ ਕਿੰਨੀ ਕੁ ਦਿੱਲੀ ਵਾਸੀਆਂ ਨੂੰ ਰਾਹਤ ਮਿਲੇਗੀ।